Shri Guru Hargobind public school Vairo Nangal ਵਿਖੇ ਪਹੁੰਚੇ ਹਾਂ, ਜਿੱਥੇ ਕਿ ਬੀਤੇ ਦਿਨੀ ਸਕੂਲ ਦੇ ਮਾਲਕ ਬ- ਅ, ਨਰਿੰਦਰ ਸਿੰਘ ਬਾਠ ਨੂੰ ਅਗਿਆਤ ਫੋਨ ਦੇ ਉੱਤੋਂ ਧਮਕੀਆਂ ਆਈਆਂ ਕਿ ਉਹ ਜਿਹੜਾ ਉਹਨਾਂ ਨੂੰ ਪੈਸੇ ਦੇਵੇ। ਪੈਸੇ ਦੀ ਵੱਡੀ ਮੰਗ ਕੀਤੀ, ਪੰਜਾਹ ਲੱਖ ਦੇ ਕਰੀਬ ਮੰਗ ਕੀਤੀ ਤੇ ਉਸ ਤੋਂ ਬਾਅਦ ਫਿਰ ਦੁਬਾਰਾ ਫੋਨ ਆਉਣੇ ਚਾਲੂ ਹੋਏ ਤੇ ਦਸ ਲੱਖ ਰੁਪਏ ਤੱਕ ਅਖੀਰ ਮੰਗ ਕਰਦਿਆਂ ਜਦੋਂ ਮੰਗ ਪੂਰੀ ਨਾ ਹੋਣ ਤੇ ਜਿਹੜਾ ਵਾ ਰਾਤ ਵੇਲੇ ਸਕੂਲ ਬੰਦ ਹੋਣ ਤੋਂ ਬਾਅਦ ਗੇਟ ਦੇ ਵਿੱਚ ਤੇ ਦੀਵਾਰ ਦੇ ਵਿੱਚ ਗੋਲੀਆਂ ਮਾਰੀਆਂ ਗਈਆਂ। ਇਹ ਜਿਹੜੇ ਕਿ ਅ, ਗੋਲੀਆਂ ਦੇ ਨਿਸ਼ਾਨ ਦਿਖਾਈ ਦੇ ਰਹੇ ਨੇ ਤੁਹਾਡੇ ਸਾਹਮਣੇ ਨੇ, ਤੇ ਇਹ ਤੋਂ ਬਾਅਦ ਆ ਦੋ ਗੋਲੀਆਂ ਦੀਵਾਰ ਦੇ ਵਿੱਚ ਲੱਗੀਆਂ ਤੇ ਇਹਨਾਂ ਤੋਂ ਬਾਅਦ ਹੋਰ ਵੀ ਜਿਹੜੇ ਆ ਫਾਇਰ ਕੀਤੇ ਗਏ ਆ, ਜਿਹੜੀ ਕਿ ਮੰਦਭਾਗੀ ਘਟਨਾ ਦੇ ਨਾਲ ਪੂਰਾ ਇਲਾਕਾ, ਪੂਰੇ ਸਕੂਲ, ਪੂਰੇ ਬਿਜ਼ਨਸਮੈਨ ਪੂਰੀ ਤਰ੍ਹਾਂ ਜਿਹੜਾ ਵਾ ਚਿੰਤਾ ਦੇ ਵਿੱਚ ਨੇ ਕਿ ਜੇ ਅਜਿਹੇ ਛੋਟੇ ਸਕੂਲਾਂ ਦੇ ਵਿੱਚ ਜਾਂ ਆਮ ਸਕੂਲਾਂ ਦੇ ਵਿੱਚ ਜਾਂ ਆਮ ਪਬਲਿਕ ਦੇ ਉੱਤੇ ਗੋਲੀਆਂ ਚੱਲਦੀਆਂ ਨੇ, ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਫਿਰੌਤੀਆਂ ਮੰਗੀਆਂ ਜਾਂਦੀਆਂ ਨੇ, ਤੇ ਇਸ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਕੋਈ ਵੀ ਬਿਜ਼ਨਸ ਕਰਨ ਵਾਸਤੇ ਤਿਆਰ ਨਹੀਂ ਹੋਵੇਗਾ ਤੇ ਜਿਹੜਾ ਸਮਾਂ ਬਹੁਤ ਹੋਰ ਭਿਆਨਕ ਬਣਦਾ ਜਾ ਰਿਹਾ। ਸੋ ਇੱਥੇ ਜਿਹੜਾ ਪੁਲਿਸ ਵੱਲੋਂ ਜਿਹੜਾ ਢਿੱਲੀ ਕਾਰਵਾਈ ਜਿਹੜੀ ਹਰ ਪਾਸੇ ਕੀਤੀ ਜਾ ਰਹੀ ਆ, ਹਰ ਰੋਜ਼ ਗੋਲੀਆਂ ਚੱਲਦੀਆਂ ਨੇ, ਸਰਕਾਰ ਦਾ ਜਿਹੜਾ ਅ, ਰਾਜ ਜੰਗਲ ਦਾ ਰਾਜ ਬਣਦਾ ਜਾ ਰਿਹਾ ਹੈ, ਜਿੱਥੇ ਕਿ ਆਮ ਆਦਮੀ ਪਾਰਟੀ ਨੂੰ, ਸਰਕਾਰ ਨੂੰ ਲੋਕਾਂ ਨੇ ਇਸ ਕਰਕੇ ਚੁਣਿਆ ਸੀਗਾ ਕਿ ਲੋਕਾਂ ਦੀਆਂ ਮੁਸ਼ਕਲਾਂ ਹੱਲ ਹੋਣਗੀਆਂ, ਡਕੈਤੀਆਂ ਖਤਮ ਹੋਣਗੀਆਂ, ਲੁੱਟਾਂ ਖੋਹਾਂ ਖਤਮ ਹੋਣਗੀਆਂ, ਪ੍ਰਸ਼ਾਸਨ ਜਿਹੜਾ ਵਾ ਚੰਗੇ ਤਰੀਕੇ ਨਾਲ ਕੰਮ ਕਰੂਗਾ, ਰਿਸ਼ਵਤਖੋਰੀ ਭ੍ਰਿਸ਼ਟਾਚਾਰੀ ਬੰਦ ਹੋਵੇਗੀ। ਪਰ ਦਿਨ ਪ੍ਰਤੀ ਦਿਨ ਅਜਿਹੀਆਂ ਘਟਨਾਵਾਂ, ਅਜਿਹੀਆਂ ਰਿਸ਼ਵਤਖੋਰੀਆਂ, ਅਜਿਹੀਆਂ ਫਿਰੌਤੀਆਂ ਵੱਧਦੀਆਂ ਜਾ ਰਹੀਆਂ ਨੇ, ਜਿਨ੍ਹਾਂ ਨੂੰ ਠੱਲ ਪਾਉਣ ਵਾਸਤੇ ਪ੍ਰਸ਼ਾਸਨ ਨੂੰ ਤੇ ਲੋਕਾਂ ਨੂੰ ਇਕਜੁੱਟ ਹੋਣ ਦੀ ਲੋੜ ਹੈ। ਆਓ ਗੱਲਬਾਤ ਕਰਦੇ ਹਾਂ ਸਕੂਲ ਦੇ ਮਾਲਕ ਨਰਿੰਦਰ ਸਿੰਘ ਬਾਠ ਜੀ ਨਾਲ।
ਬਾਠ ਹੈ ਜੀ, ਪਿੰਡ ਮੇਰਾ ਵੈਰੋ ਨੰਗਲ ਹੈ ਜੀ ਤੇ ਸ੍ਰੀ ਗੁਰੂ ਹਰਗੋਬਿੰਦ ਪਬਲਿਕ ਸਕੂਲ ਵੈਰੋ ਨੰਗਲ ਪਿਛਲੇ ਪੈਂਤੀ ਕੁ ਵਰ੍ਹਿਆਂ ਤੋਂ ਚਲਾਉਂਦਾ। ਪਿਛਲੇ ਦਿਨੀ ਜੂਨ ਦੇ ਸੋਲਾਂ ਤਰੀਕ ਨੂੰ ਮੈਨੂੰ ਦੋ ਵਾਰ ਕਾਲ ਆਈ, ਥ੍ਰੈਡ ਆਇਆ ਕਿ ਪੈਸੇ ਚਾਹੀਦੇ ਆ, ਤਾਂ ਮੈਂ ਨਾ ਨੁੱਕਰ ਕੀਤੀ ਕਿਉਂਕਿ ਪੈਸੇ ਦਿੱਤੇ ਵੀ ਨਹੀਂ ਜਾਣੇ। ਤੇ ਬਾਅਦ ਵਿੱਚ ਇੱਕ ਮਹੀਨਾ ਮੈਂ ਥੋੜ੍ਹਾ ਡਰ ਦਹਿਸ਼ਤ ਵਿੱਚ ਰਿਹਾ। ਉਸ ਦਿਨ ਮੈਨੂੰ ਉਹਨਾਂ ਧਮਕੀ ਦਿੱਤੀ ਕਿ ਤੈਨੂੰ ਨਜਿੱਠਾਂਗੇ। ਤੇ ਕੱਲ੍ਹ ਸਤਾਰਾਂ ਤਰੀਕ ਦੀ ਅੱਧੀ ਰਾਤ ਨੂੰ ਬਾਰਾਂ ਵੱਜ ਕੇ ਚਾਲੀ ਕੁ ਮਿੰਟ ਦੇ ਉੱਤੇ ਮੇਰੇ ਗੇਟ ਦੇ ਉੱਤੇ ਉਹਨਾਂ ਨੇ ਤਿੰਨ ਗੋਲੀਆਂ ਮਾਰੀਆਂ ਮੈਨੂੰ ਡਰਾਉਣ ਦੀ ਖਾਤਰ। ਬਾਅਦ ਵਿੱਚ ਮੈਨੂੰ ਰਾਤ ਨੂੰ ਕਾਲ ਕੀਤੀ, ਸਵੇਰੇ ਫਿਰ ਕੀਤੀ, ਸਵੇਰੇ ਫਿਰ ਇਹੀ ਕਿਹਾ ਵੀ ਜੇ ਪੈਸੇ ਨਹੀਂ ਨਵੇਂ ਦੇਵੇਂਗਾ ਤੇ ਤੇਰਾ ਇਹੋ ਅਸਰ ਹੋਊਗਾ। ਤੇ ਮਤਲਬ ਮੈਂ ਪਰੇਸ਼ਾਨ ਆ। ਉਸੇ ਵੇਲੇ ਪੁਲਿਸ ਪ੍ਰਸ਼ਾਸਨ ਨੂੰ ਸ਼ਿਕਾਇਤ ਕੀਤੀ ਆ। ਪੁਲਿਸ ਪ੍ਰਸ਼ਾਸਨ ਅਮ, ਯਤਨ ਕਰ ਰਿਹਾ ਹੈ ਜੀ ਕਿ ਇਹ ਕੇਸ ਟ੍ਰੇਸ ਕੀਤਾ ਜਾਵੇ। ਤੇ ਮੈਂ ਸਰਕਾਰ ਨੂੰ ਬੇਨਤੀ ਕਰਦਾ ਵਾਂ ਕਿ ਇਹ ਜਿਹੜੇ ਸਕੂਲ ਆ, ਵਿਦਿਆ ਦੇ ਮੰਦਰ ਆ, ਤੇ ਕਿਸੇ ਵੀ ਸਮਾਜ ਦੇ ਕਿਸੇ ਵੀ ਸਧਾਰਨ ਵਿਅਕਤੀ ਨੂੰ ਵੀ ਇੱਦਾਂ ਦੀ ਕੋਈ ਥ੍ਰੈਟ ਨਹੀਂ ਆਉਣੀ ਚਾਹੀਦੀ। ਇਸ ਕਰਕੇ ਬੇਨਤੀ ਆ ਕਿ ਇਹ ਪੁਲਿਸ ਪ੍ਰਸ਼ਾਸਨ ਜਿਹੜੀ ਇਹੋ ਜਿਹੇ ਅਨਸਰਾਂ ਨੂੰ ਨੱਥ ਪਾਵੇ ਜਿਹੜੇ ਅਨਸਰ ਸਮਾਜ ਵਿਰੋਧੀ ਆ ਜਾਂ ਸਮਾਜ ਨੂੰ ਤਾਰਪੀਡੋ ਕਰਨਾ ਚਾਹੁੰਦੇ ਆ। ਇਸੇ ਕਰਕੇ ਹੀ ਤਾਂ ਲੋਕ ਇੱਥੋਂ ਪ੍ਰਵਾਸ ਕਰ ਰਹੇ ਆ ਤੇ ਵਾਪਸੀ ਨਹੀਂ ਕਰ ਰਹੇ। ਜਿਹੜੇ ਪ੍ਰਵਾਸ ਕੀਤਾ ਉਹ ਵੀ ਵਾਪਸੀ ਕਰਨ ਨੂੰ ਤਿਆਰ ਨਹੀਂ ਆ। ਇਹ ਮੇਰੇ ਵੱਲੋਂ ਇਹੀ ਬੇਨਤੀ।
ਸਰ, ਜੋ ਪਿੰਡ ਵੈਰੋ ਨੰਗਲ ਵਿਖੇ ਘਟਨਾ ਵਾਪਰੀ ਆ, ਕੀ ਇਹਦੇ ਬਾਰੇ ਕਹਿਣਾ ਚਾਹੋਗੇ?
ਉਹਦੇ ਬਾਰੇ ਇਹ ਕਿ ਅਨਨੋਨ ਬੰਦੇ ਮੋਟਰਸਾਈਕਲ ਸਵਾਰ ਤੇ ਆਏ ਨੇ ਤੇ ਕੋਈ ਇਹਨਾਂ ਨੇ ਕੋਲ ਪੈਸੇ ਦੀ ਡਿਮਾਂਡ ਕਰਦੇ ਸੀ ਟੈਲੀਫੋਨ ਤੇ। ਇਸ ਕਰਕੇ ਉਹਨਾਂ ਨੇ ਡਰਾਉਣ ਦੇ ਨੀਅਤ ਦੇ ਨਾਲ ਉੱਥੇ ਫਾਇਰ ਕਰਕੇ ਤੇ ਰਾਤ ਲੇਟ ਆਵਰ ਕਰਕੇ ਤੇ ਚਲੇ ਗਏ ਨੇ। ਠੀਕ ਆ, ਉਸ ਸੰਬੰਧੀ ਅਸੀਂ ਜਿਹੜਾ ਆ ਮੁਕੱਦਮਾ ਦਰਜ ਮਦਈ ਦੇ ਬਿਆਨਾਂ ਤੇ ਮਾਸਟਰ ਦੇ ਕਰ ਲਿਆ ਵਾ, ਪਚਵੰਜਾ ਨੰਬਰ ਐਫ ਆਈ ਆਰ ਸਤਾਰਾਂ ਸੱਤ ਚੌਵੀ ਨੂੰ ਅਸਲਾ ਐਕਟ ਦੇ ਤ- ਧਾਰਾਵਾਂ ਦੇ ਤਹਿਤ, ਵੱਖ ਵੱਖ ਥ੍ਰੈਟ ਦੀਆਂ ਧਾਰਾਵਾਂ ਦੇ।
ਸਰ, ਅੱਗੇ ਵੀ ਅਜਿਹੀਆਂ ਘਟਨਾਵਾਂ ਕੋਈ ਵਾਪਰੀਆਂ ਆਲੇ ਦੁਆਲੇ ਇਲਾਕੇ ਦੇ ਵਿੱਚ ਵੀ ਫਿਰੌਤੀ ਮੰਗਣ ਵਾਸਤੇ ਫਾਇਰਿੰਗ ਕਰਕੇ ਡਰਾਉਣ ਧਮਕਾਉਣ ਵਾਸਤੇ ਕੋਈ?
ਨਹੀਂ, ਪਹਿਲਾਂ ਤਾਂ ਇਹੋ ਜਿਹੀ ਗੱਲ ਨਹੀਂ ਆਈ ਸਾਹਮਣੇ। ਹੁਣ ਫਿਲਹਾਲ ਜਦੋਂ ਦੇ ਲੱਗੇ ਹਾਂ ਅਸੀਂ ਉਦੋਂ ਦੀ ਤੇ ਨਹੀਂ ਆਈ ਸਾਹਮਣੇ। ਫਿਰ ਵੀ ਤਫਤੀਸ਼ ਜਾਰੀ ਹੈ ਤੇ ਭਾਲ ਦੋਸ਼ੀਆਂ ਦੀ ਜਾਰੀ ਹੈ ਤੇ ਗਸ਼ਤ ਵਗੈਰਾ ਜਿਹੜੀ ਹੈ ਉੱਥੇ ਪਾਰਟੀ ਲਾਈ ਹੈ ਅਸੀਂ, ਜਿਹੜੀ ਮਾਸਟਰ ਦੀ ਜਿਹੜੀ ਹੈ ਸੇਫਟੀ ਵਾਸਤੇ ਅਸੀਂ ਪੁਲਿਸ ਪਾਰਟੀ ਉੱਧਰ ਗਸ਼ਤ ਵਧਾ ਦਿੱਤੀ।
ਅਗਲੇਰੀ ਕਾਰਵਾਈ ਕੀ ਕੀਤੀ ਜਾ ਰਹੀ ਸਰ?
ਅਗਲੇਰੀ ਕਾਰਵਾਈ ਜੋ ਵੀ ਅਗਾਂਹ ਅਮਲ 'ਚ ਆਏਗੀ, ਵੱਧ ਤੋਂ ਵੱਧ ਕੋਸ਼ਿਸ਼ ਇਹ ਕੀਤੀ ਜਾਏਗੀ ਕਿ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਤੇ ਇਹਨਾਂ ਨੂੰ ਮਤਲਬ ਕਿ ਅਰੈਸਟ ਕੀਤਾ ਜਾਵੇ।
ਠੀਕ, ਧੰਨਵਾਦ। ਦੇਖਦੇ ਹਾਂ ਕਿ ਅੱਜ ਦੇ ਕੀ ਹਾਲਾਤ ਪੰਜਾਬ ਦੇ ਬਦ ਤੋਂ ਬਦਤਰ ਬਣਦੇ ਜਾ ਰਹੇ ਨੇ। Bhagwant Mann ਵੱਲੋਂ, ਮੁੱਖ ਮੰਤਰੀ ਸਾਹਿਬ ਵੱਲੋਂ, ਬਾਨਵੇਂ ਐਮਐਲਏਆਂ ਵੱਲੋਂ ਸਮਾਜ ਦੀ ਸੇਵਾ ਕਰਨ ਦੀ ਗੱਲ ਆਖੀ ਆ, ਪੰਜਾਬ ਨੂੰ ਬਚਾਉਣ ਦੀ ਗੱਲ ਆਖੀ ਆ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਗੱਲ ਆਖੀ ਆ, ਬਾਹਰਲੇ ਦੇਸ਼ਾਂ ਵੱਲ ਜਾ ਰਹੇ ਬੱਚਿਆਂ ਨੂੰ ਵਾਪਸ ਲਿਆਉਣ ਦੀ ਗੱਲ ਆਖੀ ਆ, ਪਰ ਹਾਲਾਤ ਤੁਹਾਡੇ ਸਾਹਮਣੇ ਨੇ ਕਿ ਜਿੱਥੇ ਅੱਜ ਦੁਖਿਆਰੇ ਮਾਪੇ ਬੱਚਿਆਂ ਨੂੰ ਬਚਾਉਣ ਲਈ, ਔਲਾਦ ਨੂੰ ਬਚਾਉਣ ਲਈ, ਨਸ਼ਿਆਂ ਤੋਂ ਬਚਾਉਣ ਲਈ ਵਿਦੇਸ਼ਾਂ ਨੂੰ ਘੱਲ ਰਹੇ ਨੇ ਤੇ ਪਰ ਆਪਣੇ ਛੋਟੇ-ਮੋਟੇ ਰੁਜ਼ਗਾਰ ਨੂੰ ਵੀ ਚੱਲਦਾ ਰੱਖਣ ਲਈ, ਆਪਣੇ ਪੰਜਾਬ ਦੀਆਂ ਜੜ੍ਹਾਂ ਨਾਲ ਜੁੜੇ ਰਹਿਣ ਲਈ ਲਗਾਤਾਰ ਜਾਰੀ ਰਹਿੰਦੇ ਨੇ। ਪਰ ਜਦੋਂ ਅੱਜ ਦੇ ਹਾਲਾਤ ਇਹ ਗੋਲੀਬਾਰੀ ਵਾਲੇ, ਇਹ ਫਿਰੌਤੀਆਂ ਵਾਲੇ ਦੇਖਦੇ ਹਾਂ ਤੇ ਇਹਨਾਂ ਦਾ ਇਹ ਇਹੀ ਹਰ ਇੱਕ ਦੇ ਮਾਪਿਆਂ ਦੀ ਆਵਾਜ਼ ਨਿਕਲਦੀ ਹੈ ਕਿ ਇਹਦੇ ਨਾਲੋਂ ਤਾਂ ਪੰਜਾਬ ਛੱਡ ਜਾਈਏ, ਹਿਜਰਤ ਕਰ ਜਾਈਏ। ਹਿਜਰਤ ਤਾਂ ਭਾਵੇਂ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਹੁੰਦੀ ਆ ਰਹੀ ਆ, ਵੰਡ ਹੁੰਦੀ ਆ ਰਹੀ ਆ ਜਾਂ ਕਈ ਤਰ੍ਹਾਂ ਦੀਆਂ ਜੰਗਾਂ ਯੁੱਧਾਂ ਵੀ ਹੁੰਦੇ ਆ ਰਹੇ, ਪਰ ਅਜਿਹੇ ਹਾਲਾਤਾਂ ਦੇ ਵਿੱਚ ਜਿੱਥੇ ਅੱਜ ਸਮਾਜ ਪੜ੍ਹਿਆ ਲਿਖਿਆ ਬੁੱਧੀਜੀਵ ਵਰਗ ਸਮਾਜ ਅੱਗੇ ਨੂੰ, ਪੰਜਾਬ ਅੱਗੇ ਨੂੰ ਵਧਣ ਦੀ ਬਜਾਏ ਪਿੱਛੇ ਨੂੰ ਧੱਕਿਆ ਜਾ ਰਿਹਾ ਹੈ। ਇਹ ਕਿਹੜੀਆਂ ਤਾਕਤਾਂ ਨੇ, ਇਹ ਕਿਹੜੇ ਲੋਕ ਨੇ ਜਿਹੜਾ ਸਾਡਾ ਪੰਜਾਬ ਦਾ ਤੇ ਪੰਜਾਬੀਆਂ ਦਾ ਨੁਕਸਾਨ ਕਰਨਾ ਚਾਹੁੰਦੇ ਨੇ ਤੇ ਰਾਤੋਂ ਰਾਤ ਅਮੀਰ ਬਣਨਾ ਚਾਹੁੰਦੇ ਨੇ? ਆਪਣੇ ਰੁਜ਼ਗਾਰ ਨਹੀਂ ਚਲਾਉਣੇ, ਆਪਣੇ ਕਾਰੋਬਾਰ ਨਹੀਂ ਚਲਾਉਣੇ, ਆਪਣੇ ਕੰਮ ਨਹੀਂ ਕਰਨੇ, ਬਸ ਲੁੱਟਾਂ ਖੋਹਾਂ, ਫਿਰੌਤੀਆਂ, ਡਕੈਤੀਆਂ ਦੇ ਨਾਲ ਅਮੀਰ ਬਣਨਾ ਚਾਹੁੰਦੇ ਨੇ। ਚੈਨਲ ਦੇ ਜ਼ਰੀਏ ਬੇਨਤੀ ਕਰਾਂਗੇ ਕਿ ਭਰਾਵੋ, ਜਿਸ ਤੁਸੀਂ ਹਾਲਾਤਾਂ ਦੇ ਵਿੱਚੋਂ ਪਤਾ ਨਹੀਂ ਕਿਵੇਂ ਤੁਸੀਂ ਉੱਥੇ ਹਾਲਾਤਾਂ ਦੇ ਵਿੱਚ ਪਹੁੰਚੇ ਜੇ, ਇਹਨਾਂ ਹਾਲਾਤਾਂ ਦੇ ਵਿੱਚ ਆਓ ਤੁਸੀਂ ਵੀ ਇਹਨਾਂ ਜਿਹੜਾ ਵਾ ਪੰਜਾਬ ਦੇ ਮੁੱਢਲੇ ਰੰਗਲੇ ਪੰਜਾਬ ਨੂੰ ਬਣਾਉਣ ਵਾਸਤੇ ਵਾਪਸੀ ਕਰੋ। ਤੇ ਜਿਹੜਾ ਗੈਂਗਸਟਰਵਾਦ ਫਿਰੌਤੀਆਂ ਵਾਲਾ, ਇਹ ਭਰਾਵੋ ਬੜਾ ਔਖਾ ਕੰਮ ਜੇ। ਭਰਾਵੋ, ਜੇ ਜਿਸ ਤਰ੍ਹਾਂ ਦੇ ਤੁਹਾਡੇ ਪਰਿਵਾਰ ਨੇ, ਜਿਸ ਤਰ੍ਹਾਂ ਦੇ ਤੁਸੀਂ ਜੇ, ਇਸੇ ਤਰ੍ਹਾਂ ਬਾਕੀਆਂ ਦੇ ਪਰਿਵਾਰ ਨੇ। ਬਹੁਤ ਦਹਿਸ਼ਤ ਦੇ ਮਾਹੌਲ ਦੇ ਵਿੱਚ ਅਹ, ਲੋਕ ਜੀ ਰਹੇ ਨੇ। ਤੁਹਾਡੀ ਚਲਾਈ ਹੋਈ ਇੱਕ ਗੋਲੀ ਦੇ ਨਾਲ ਮਾਵਾਂ ਦੇ ਪਤਾ ਨਹੀਂ ਕਿੰਨੇ ਬੱਚੇ ਜਿਹੜੇ ਆ ਉਹ ਵਿਦੇਸ਼ਾਂ ਨੂੰ ਕੂਚ ਕਰਨ ਵਾਸਤੇ ਤਿਆਰ ਹੋ ਜਾਂਦੇ ਨੇ। ਸੋ ਲੋਕ ਚੇਤਨਾ ਤੋਂ ਮੈਂ ਬੇਨਤੀ ਕਰਦਾ ਕਿ ਅਜਿਹੀਆਂ ਚੀਜ਼ਾਂ ਤੋਂ ਅਹ, ਗੁਰੇਜ਼ ਕਰੀਏ ਤੇ ਸਮਾਜ ਦੇ ਜੋ ਬਣਦਾ ਹਿੱਸਾ ਆਪਾਂ ਉਹ ਪਾਈਏ, ਲੋਕਾਂ ਨੂੰ ਡਰਾ ਧਮਕਾ ਕੇ ਪੈਸੇ ਕਮਾਉਣ ਵਾਲੇ ਪਾਸੇ ਨਾ ਧਿਆਨ ਦੇਈਏ।
ਇੱਕ ਦਿਨ ਤਾਂ ਹਰੇਕ ਨੇ ਦੁਨੀਆ ਤੋਂ ਤੁਰ ਜਾਣਾ ਹੈ, ਪਰ ਪੈਸਾ ਨਾਲ ਨਹੀਂ ਜਾਣਾ। ਠੀਕ ਹੈ, ਤੁਹਾਡੀਆਂ ਕੁਝ ਲੋੜਾਂ ਹੋਣਗੀਆਂ, ਤੁਹਾਡੀਆਂ ਮਜਬੂਰੀਆਂ ਹੋਣਗੀਆਂ, ਪਰ ਤੁਸੀਂ ਲੋਕਾਂ ਦੀਆਂ ਮਜਬੂਰੀਆਂ ਨੂੰ ਸਮਝੋ। ਲੋਕ ਚੇਤਨਾ ਤੋਂ ਸਤਨਾਮ ਜੱਜ।